ਕਿਉਂਕਿ ਮੈਂ ਫਿਰ ਅਰਜ਼ ਕਰਾਂ, ਜਿਸ ਤਰੀਕੇ ਦੇ ਨਾਲ ਸਮਾਜ ਉਹਨਾਂ ਦਿਨਾਂ 'ਚ ਮੁਖਾਲਫ ਸੀ, ਅੱਜ ਵੀ ਸਮਾਜ ਮੁਖਾਲਫ ਹੈ। ਦੁਨੀਆ ਕੋਈ ਬਦਲੀ ਨਹੀਂ ਹੈ, ਇਸ ਚੱਕਰ 'ਚ ਨਾ ਪੈਣਾ। ਜੋ ਮਨੋਦਸ਼ਾ ਮਨੁੱਖ ਦੀ ਹਜ਼ਾਰਾਂ ਸਾਲ ਪਹਿਲੇ ਸੀ, ਅੱਜ ਵੀ ਉਹੀ ਹੈ। ਕੋਈ ਫਰਕ ਮਨੁੱਖ ਦੇ 'ਚ ਕੋਈ ਫਰਕ ਨਹੀਂ ਪਿਆ, ਕੁਝ ਵੀ ਫਰਕ ਨਹੀਂ ਪਿਆ, ਨਾ ਉਹਦੇ ਕਾਮ ਦੇ 'ਚ, ਨਾ ਉਹਦੇ ਕ੍ਰੋਧ ਦੇ 'ਚ, ਨਾ ਉਹਦੇ ਲੋਭ ਦੇ 'ਚ, ਨਾ ਉਹਦੇ ਹੰਕਾਰ ਦੇ 'ਚ, ਨਾ ਉਹਦੇ ਮੋਹ ਦੇ 'ਚ। ਜਿਵੇਂ ਹਜ਼ਾਰਾਂ ਸਾਲ ਪਹਿਲੇ ਜੀਵਦਾ ਸੀ, ਉਸੇ ਤਰ੍ਹਾਂ ਜੀਵਦਾ। ਕੱਪੜੇ ਜ਼ਰਾ ਬਦਲ ਗਏ ਨੇ, ਮਕਾਨ ਬਦਲ ਗਏ ਨੇ, ਖਾਣ ਪਾਨ ਬਦਲ ਗਿਆ ਹੈ, ਮਨੁੱਖ ਉਹੀ ਹੈ, ਉਹੀ ਦਾ ਉਹੀ ਕ੍ਰੋਧ, ਉਹੀ ਲੋਭ, ਉਹੀ ਹੰਕਾਰ। ਮਕਾਨ ਬਦਲਿਆ, ਇਹ ਮਨੁੱਖ ਨਹੀਂ ਬਦਲਿਆ। ਖਾਣ ਪਾਨ ਬਦਲਿਆ, ਇਹ ਮਨੁੱਖ ਨਹੀਂ ਬਦਲਿਆ। ਇਹਦੇ ਕੱਪੜੇ ਬਦਲ ਗਏ ਨੇ, ਮਨੁੱਖ ਨਹੀਂ ਬਦਲਿਆ, ਉਹੀ ਦਾ ਉਹੀ ਹੈ। ਬਲਕਿ ਕੁਛ ਤੇ ਕਹਿੰਦੇ ਨੇ ਉਹਨਾਂ ਨਾਲੋਂ ਵੀ ਖਰਾਬ ਹੋ ਗਏ। ਇਤਨੇ ਕਤਲ ਪਹਿਲੇ ਨਹੀਂ ਆਉਂਦੇ ਸਨ ਜਿੰਨੇ ਹੁਣ ਆਉਂਦੇ, ਇਤਨੀ ਲੁੱਟਮਾਰ ਪਹਿਲੇ ਨਹੀਂ ਆਉਂਦੀ ਸੀ ਜਿਤਨੀ ਹੁਣ ਆਉਂਦੀ ਹੈ। ਇਸ ਵਾਸਤੇ ਸਚਾਈ ਖੋ ਗਈ ਹੈ, ਖੋ ਗਈ ਹੈ। ਬਦਕਿਸਮਤੀ ਹੈ, ਧਰਮ ਮੰਦਰਾਂ ਦੇ ਵਿੱਚ ਵੀ, ਧਾਰਮਿਕ ਸਥਲਾਂ ਦੇ ਵਿੱਚ ਵੀ ਧਰਮ ਦੀ ਪੂਰੀ ਗੱਲ ਨਹੀਂ ਹੈ, ਨਹੀਂ ਹੈ। ਤੋ ਵਾਕ ਨੂੰ ਆਪ ਜੋ ਹੈ ਸਰਵਣ ਕਰੋ। ਇਹਦੇ ਅੱਖਰੀ ਅਰਥ, ਭਾਵ ਅਰਥ ਮੈਂ ਤੁਹਾਡੇ ਸਾਹਮਣੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦਿੱਤੀ ਮੱਤ ਦੁਆਰਾ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰ ਰਿਹਾ। ਇੱਕ ਦਫਾ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਚਰਨ ਕਮਲ ਬ੍ਰਹਮ ਹੋਇੰਤ ਬੈਰਾਗੀ
ਜਿਸ ਦਿਨ ਪ੍ਰਭੂ ਦੇ ਚਰਨ ਕਮਲਾਂ ਦਾ ਬਿਰਹ ਪੈਦਾ ਹੋ ਜਾਂਦਾ, ਬਿਰਹੰ, ਬਿਰਹਾ, ਵਿਛੋੜਾ ਮਹਿਸੂਸ ਹੁੰਦਾ ਹੈ। ਸਾਧਨਾ ਕਰਦੇ ਕਰਦੇ ਸਤਸੰਗ ਵਿੱਚ ਪਹਿਲਾ ਗਿਆਨ ਕੀ ਮਿਲੇਗਾ? ਵਿਛੋੜੇ ਦਾ। ਹਰ ਇੱਕ ਨੂੰ ਕੋਈ ਗਿਆਨ ਨਹੀਂ, ਮੈਂ ਰੱਬ ਤੋਂ ਵਿਛੜਿਆ ਹੋਇਆ। ਐਸਾ ਨਹੀਂ ਕਿ ਰੱਬ ਕਿਧਰੇ ਦੂਰ ਚਲਾ ਗਿਆ, ਸਾਥੋਂ ਅਲੱਗ ਚਲਾ ਗਿਆ, ਨਹੀਂ, ਸਾਡੀ ਯਾਦ ਦੇ ਚ ਨਹੀਂ ਹੈ, ਸਾਡੀ ਸਮਝ ਦੇ ਚ ਨਹੀਂ ਹੈ, ਇਹ ਵਿਛੋੜਾ ਹੈ। ਸਾਮਤ ਦਿਓ ਦਿਆਲ ਪ੍ਰਭ ਜਿਤ ਤੁਮੈ ਅਰਾਧਾ, ਉਹ ਮਤ ਦੇ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਥੱਕ ਹਾਰ ਕੇ ਮੈਂ ਤੇਰੀ ਸ਼ਰਨ ਆਇਆ, ਉਹ ਬੁੱਧ ਦੇ ਜਿਹੜੀ ਤੈਨੂੰ ਸਮਝ ਸਕਦੀ ਹੈ, ਉਹ ਹਿਰਦਾ ਦੇ ਜਿਹੜਾ ਤੈਨੂੰ ਯਾਦ ਕਰ ਸਕਦਾ ਹੈ। ਥੱਕ ਹਾਰ ਕੇ ਸਤਸੰਗ ਦਾ ਫਲ ਉਸ ਦਿਨ ਸਮਝ ਲੈਣਾ ਜਿਸ ਦਿਨ ਬਿਰਹਾ ਪੈਦਾ ਹੋ ਜਾਏ, ਵੀ ਮੈਂ ਵਿਛੜਿਆ।
ਜਿਸ ਦਿਨ ਉਸ ਜਿਸ ਨਾਲ ਵਿਛੜਿਆ ਉਹਦਾ ਪਿਆਰ ਪੈਦਾ ਹੋ ਜਾਏ, ਕਿਉਂਕਿ ਅਦ੍ਰਿਸ਼ ਹੈ। ਮੈਂ ਗੱਲ ਇੱਥੋਂ ਆਰੰਭ ਕੀਤੀ ਸੀ, ਸੰਸਾਰ ਦ੍ਰਿਸ਼ਮਾਨ ਹੈ, ਜਲਦੀ ਪ੍ਰਭਾਵਿਤ ਹੋ ਜਾਂਦੇ ਆ, ਨਿਰੰਕਾਰ ਅਦ੍ਰਿਸ਼ ਹੈ। ਸੁਣ ਸੁਣ ਕੇ ਮਹਿਮਾ ਜੋ ਪ੍ਰਭਾਵਿਤ ਹੋ ਗਿਆ, ਬਸ ਉਸ ਦੇ ਅੰਦਰ ਹੀ ਤਲਾਸ਼ ਚਲੇਗੀ, ਬਾਕੀ ਦੇ ਅੰਦਰ ਨਹੀਂ। ਸਨਮ ਕੰਦੇ ਵਾਲੋ ਤਲਾਸ਼ ਲਾਜ਼ਮ ਹੈ, ਸਨਮ ਕੰਦੋਂ ਵਾਲੇ ਤਲਾਸ਼ ਲਾਜ਼ਮ ਹੈ, ਇਧਰ ਹੀ ਲੋਟ ਪੜੇਂਗੇ ਗਰ ਖੁਦਾ ਨਾ ਮਿਲਾ। ਕਹਿੰਦਾ ਹੈ, ਇਹ ਮੰਦਰਾਂ ਦੇ ਵਿੱਚ ਬੈਠਣ ਵਾਲੇ, ਇਹ ਧਰਮ ਸਥਲਾਂ ਦੇ ਵਿੱਚ ਬੈਠਣ ਵਾਲੇ, ਨਿਰਾ ਬੈਠਣਾ ਤਲਾਸ਼ ਲਾਜ਼ਮ ਹੈ, ਖੋਜ ਤੇ ਕਰ। ਇੱਥੇ ਮਹਾਰਾਜ ਕਹਿੰਦੇ ਨੇ, ਜਿਸ ਨੇ ਖੋਜ ਕੀਤੀ, ਖੋਜ ਕਰਦਿਆਂ ਕਰਦਿਆਂ ਪਹਿਲੇ ਕੀ ਲੱਭਿਆ? ਬਿਰਹਾ, ਵਿਛੋੜਾ। ਜਦ ਉਸ ਵਿਛੋੜੇ ਨੇ ਤੜਪਾਇਆ, ਫਰਿਆਦ ਕੀਤੀ, ਫਰਿਆਦ ਕੀਤੀ, ਮਿਲਾਪ ਹੋ ਗਿਆ। ਸਿਰਫ ਫਰਿਆਦ ਕਰਨ ਦੀ ਜਾਚ ਆ ਜਾਏ, ਉਹ ਕੋਈ ਦੂਰ ਨਹੀਂ ਹੈ। ਦੋ ਸ਼ਬਦ ਪਰਮਾਤਮਾ ਦੇ ਸੰਬੰਧ ਵਿੱਚ ਹੈ ਨਾ ਗਲਤ, ਪਰ ਮਜਬੂਰੀ 'ਚ ਆਖਿਆ ਜਾਂਦਾ ਹੈ। ਪਰਮਾਤਮਾ ਦੀ ਖੋਜ ਕਰਨੀ ਹੈ, ਕੋਈ ਗੁੰਮ ਹੋ ਗਿਆ ਜੋ ਖੋਜ ਕਰਨੀ ਹੈ? ਪਰਮਾਤਮਾ ਦੇ ਕੋਲ ਜਾਣਾ ਹੈ, ਤੇ ਜਿੱਥੇ ਬੈਠੇ ਉੱਥੇ ਪਰਮਾਤਮਾ ਨਹੀਂ, ਉਹਦੇ ਕੋਲ ਜਾਣਾ ਹੈ। ਇਹ ਮਜਬੂਰੀ 'ਚ ਆਖਿਆ ਜਾਂਦਾ ਹੈ। ਪਰਮਾਤਮਾ ਦੇ ਕੋਲ ਜਾਣਾ ਹੈ, ਸਾਡੀ ਯਾਦ ਨੇ ਇਸ ਤਰ੍ਹਾਂ ਦੀ। ਪਰਮਾਤਮਾ ਨੂੰ ਖੋਜਣਾ ਹੈ, ਕੀ ਖੋਜਣਾ ਹੈ? ਸਮਝ ਦੇ ਚ ਆ ਜਾਏ, ਸਮਝ ਦੀ ਖੋਜ, ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਆਪਣੀ ਯਾਦ ਦਾ ਪਰਮਾਤਮਾ ਤੱਕ ਚਲੇ ਜਾਣਾ ਪਰਮਾਤਮਾ ਦੇ ਕੋਲ ਜਾਣਾ ਹੈ। ਉਮੀਦ ਹੈ ਗੱਲ ਪਕੜ ਦੇ ਚਾਹੀ ਹੋਵੇ। ਇੱਕ ਸੂਫੀ ਤੇ ਕਹਿੰਦਾ ਹੈ, ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ। ਐ ਮੇਰੇ ਖੁਦਾ, ਕੀ ਕਰਾਂ, ਮੇਰੇ ਸਰੀਰ ਦੀ ਪਹੁੰਚ ਤੇ ਹੈ ਨਹੀਂ, ਤੇ ਇੱਥੇ ਹੀ ਖਾਕ ਹੋ ਜਾਏਗਾ, ਰਾਖ ਹੋ ਜਾਏਗਾ, ਪਰ ਕਰਾਂ ਕੀ, ਮੇਰੀ ਯਾਦ ਵੀ ਤੇਰੇ ਤੱਕ ਨਹੀਂ ਜਾਂਦੀ, ਨਹੀਂ ਜਾਂਦੀ। ਤੈਨੂੰ ਯਾਦ ਕਰਨ ਬੈਠਦਾ ਸੰਸਾਰ ਯਾਦ ਆਉਂਦਾ, ਤਸਬੀਹ ਲੈ ਕੇ ਤੈਨੂੰ ਯਾਦ ਕਰਨ ਬੈਠਦਾ ਪਰਿਵਾਰ ਯਾਦ ਆਉਂਦਾ, ਹੇ ਪ੍ਰਭੂ ਤੈਨੂੰ ਯਾਦ ਕਰਨ ਬੈਠਦਾ ਪ੍ਰਭਤਾ ਯਾਦ ਆਉਂਦੀ ਹੈ, ਧਨ ਯਾਦ ਆਉਂਦਾ ਹੈ, ਕਾਰੋਬਾਰ ਯਾਦ ਆਉਂਦਾ ਹੈ। ਬਿਲਕੁਲ ਠੀਕ ਹੈ। ਅਬ ਤੋ ਯਾਦ ਰਫਤਗਾਂ ਕੀ ਵੀ ਪਹੁੰਚ ਨਹੀਂ, ਦੋਸਤੋਂ ਨੇ ਕਿਤਨੀ ਦੂਰ ਬਸਾਈ ਹੈ ਬਸਤੀਆਂ। ਐ ਮੇਰੇ ਦੋਸਤ, ਤੇਰੀ ਬਸਤੀ ਇਤਨੀ ਦੂਰ ਹੈ, ਇਤਨੀ ਦੂਰ ਹੈ, ਮੇਰੀ ਯਾਦ ਨਹੀਂ ਪਹੁੰਚਦੀ, ਯਾਦ ਨਹੀਂ ਪਹੁੰਚਦੀ, ਇਸ ਕਰਕੇ ਦੂਰੀ ਹੈ, ਨਹੀਂ ਤੇ ਵਿਆਪਕ ਹੀ ਹੈ।
ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਸਿਮਰਤੀ ਦਾ ਪਹੁੰਚ ਜਾਣਾ ਪਰਮਾਤਮਾ ਤੱਕ ਹੈ, ਪਰਮਾਤਮਾ ਤੱਕ ਪਹੁੰਚਣਾ ਹੈ, ਵਰਨਾ ਉਹ ਵਿਆਪਕ ਹੈ, ਵਿਆਪਕ ਹੈ। ਪਰ ਉਪਰੋਕਤ ਜਿਹੜੇ ਸ਼ਬਦ ਕਹੇ ਜਾਂਦੇ ਨੇ, ਪਰਮਾਤਮਾ ਦੇ ਕੋਲ ਜਾਣਾ ਹੈ, ਇਹਨੂੰ ਮੋਟੇ ਰੂਪ ਵਿੱਚ ਨਾ ਲੈਣਾ। ਪਰਮਾਤਮਾ ਦੀ ਖੋਜ ਕਰਨੀ ਹੈ, ਇਹਨੂੰ ਕਿਧਰੇ ਬੈਰੂਨੀ ਰੂਪ ਵਿੱਚ ਨਾ ਲੈਣਾ, ਵਿਆਪਕ ਹੈ। ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਸਾਮਤ ਦਿਓ ਦਿਆਲ ਪ੍ਰਭ ਜਿ ਤੁਮੈ ਆਰਾਮ। ਆਪਣੀ ਮਤ ਦੀ ਖੋਜ, ਆਪਣੀ ਸਮਝ ਦੀ ਖੋਜ ਪਰਮਾਤਮਾ ਦੀ ਖੋਜ ਹੈ। ਆਪਣੀ ਸਿਮਰਤੀ ਦਾ ਪਰਮਾਤਮਾ ਤੱਕ ਚਲੇ ਜਾਣਾ, ਇਹ ਪਰਮਾਤਮਾ ਦੇ ਕੋਲ ਜਾਣਾ ਹੈ। ਜਿਹੜੇ ਖੋਜੀ ਨੇ ਔਰ ਦਸਾਂ ਦਿਸ਼ਾਵਾਂ ਦੇ ਵਿੱਚ ਖੋਜਦੇ ਨੇ, ਹਰ ਜਗ੍ਹਾ ਖੋਜਦੇ ਨੇ, ਖੋਜ ਖੋਜ ਕੇ ਜੋ ਉਹਨਾਂ ਨੂੰ ਮਿਲਦਾ ਹੈ ਬਿਰਹਾ, ਵਿਛੋੜਾ। ਤੇ ਵਿਛੋੜੇ ਦਾ ਕੰਮ ਹੈ ਤੜਪਾਣਾ ਤੇ ਰੁਲਾਣਾ। ਰੋਂਦਾ ਹੈ ਸੰਸਾਰ ਵੀ, ਪਰਿਵਾਰ ਦੇ ਵਿਛੋੜੇ 'ਚ, ਕਾਰੋਬਾਰ ਦੇ ਵਿਛੋੜੇ 'ਚ, ਧਨ ਸੰਪਦਾ ਦੇ ਵਿਛੋੜੇ 'ਚ। ਕੌਣ ਨਹੀਂ ਰੋਂਦਾ? ਸਭ ਰੋਂਦੇ। ਬਾਲੀ ਰੋਵੇ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਹੀ ਰੋਂਦੇ ਨੇ, ਸਭ ਰੋਂਦੇ ਨੇ। ਸੁਕਰਾਤ ਤੇ ਕਹਿੰਦਾ ਹੈ, ਮੇਰਾ ਅਨੁਭਵ ਕਹਿੰਦਾ, ਉਹ ਇੰਜ ਲਿਖਦਾ ਹੈ ਕਿ ਸੱਤਾਂ ਸਮੁੰਦਰਾਂ ਦੇ ਵਿੱਚ ਵੀ ਇਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਅੱਜ ਤੱਕ ਮਨੁੱਖ ਦੀ ਅੱਖਾਂ ਚੋਂ ਵਗ ਚੁੱਕਿਆ ਹੈ। ਉਹ ਤੇ ਇੰਜ ਕਹਿੰਦਾ ਹੈ, ਇਹਨਾਂ ਅਰਬਾਂ ਖਰਬਾਂ ਸਾਲਾਂ ਦੇ ਵਿੱਚ ਮਨੁੱਖ ਜਿਤਨਾ ਰੋਇਆ ਹੈ, ਜਿਤਨਾ ਰੋਇਆ ਹੈ, ਕਹਿੰਦਾ ਇਹਦੇ ਸਾਹਮਣੇ ਤੇ ਸੱਤ ਸਾਗਰ ਵੀ ਕੁਛ ਵੀ ਨਹੀਂ। ਕੌਣ ਨਹੀਂ ਰੋਂਦਾ? ਰੋਂਦੇ ਨੇ ਪਰਿਵਾਰ ਦੇ ਵਿਛੋੜੇ 'ਚ, ਰੋਂਦੇ ਨੇ ਕਾਰੋਬਾਰ ਦੇ ਵਿਛੋੜੇ 'ਚ, ਰੋਂਦੇ ਨੇ ਧਨ ਸੰਪਦਾ ਦੇ ਵਿਛੋੜੇ 'ਚ। ਇਹ ਰੋਣਾ ਉਲਟਾ ਹਿਰਦੇ ਨੂੰ ਬੋਝਲ ਕਰਦਾ ਹੈ, ਤਨ ਮਨ ਨੂੰ ਰੋਗੀ ਕਰਦਾ ਹੈ। ਜਿਸ ਦਿਨ ਸਤਸੰਗ ਕਰਦਿਆਂ ਕਰਦਿਆਂ ਪ੍ਰਭਾਵ ਅਦ੍ਰਿਸ਼ ਦਾ ਪੈ ਗਿਆ, ਅਦ੍ਰਿਸ਼ ਦਾ ਪ੍ਰਭਾਵ ਪਏਗਾ ਗੁਣਾਂ ਨੂੰ ਸੁਣ ਸੁਣ ਕੇ। ਬੜਾ ਦਿਆਲੂ ਹੈ, ਨਿਰਵੈਰ ਹੈ, ਸਮਦ੍ਰਿਸ਼ਟ ਹੈ, ਉਹ ਅਥਾਹ ਗਿਆਨ ਦਾ ਖਜ਼ਾਨਾ ਹੈ, ਉਹ ਸ਼ਕਤੀ ਦਾ ਸੋਮਾ ਹੈ, ਉਹ ਸੁਹੱਪਣ ਦਾ ਕੇਂਦਰ ਹੈ, ਉਹ ਪਿਆਰ ਦੀ ਮੂਰਤੀ ਹੈ। ਇਸ ਤਰ੍ਹਾਂ ਦੇ ਗੁਣ ਸੁਣਦਿਆਂ ਸੁਣਦਿਆਂ ਜਿਹੜਾ ਉਸ ਅਦ੍ਰਿਸ਼ ਤੋਂ ਪ੍ਰਭਾਵਿਤ ਹੋ ਗਿਆ, ਤੇ ਪਹਿਚਾਣ ਕੀ ਹੋਵੇਗੀ? ਉਹਦੇ ਅੰਦਰ ਬਿਰਹਾ ਪੈਦਾ ਹੋ ਜਾਏ, ਇਹ ਚਾਹੀਦਾ ਹੁਣ, ਇਹ ਮੈਨੂੰ ਚਾਹੀਦਾ। ਇਹਨੂੰ ਕਹਿੰਦੇ ਨੇ ਬਿਰਹਾ, ਵਿਛੋੜਾ। ਇਹ ਵਿਛੋੜਾ ਤੜਪਾਏਗਾ, ਰੁਲਾਏਗਾ। ਮੈਂ ਬਿਆਨ ਕਰ ਚੁੱਕਿਆ, ਪਰ ਸਾਹਮਣੇ ਆ ਗਏ ਨੇ ਨੰਦ ਲਾਲ। Anandpur Sahib ਦੀ ਗੱਲ ਹੈ, ਅੱਧੀ ਰਾਤ ਦਾ ਵਕਤ ਤੇ ਮੱਸਿਆ ਦੀ ਰਾਤ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅੱਧੀ ਰਾਤ ਨੂੰ, ਮੱਸਿਆ ਦੀ ਰਾਤ ਨੂੰ ਚਹਿਲ ਕਦਮੀ ਕਰ ਰਹੇ ਨੇ, ਆਪਣੇ ਅਨੁਭਵ ਦੀ ਦੁਨੀਆ 'ਚ ਖੋਏ ਹੋਏ, ਆਪਣੇ ਖਿਆਲਾਂ ਦੀ ਦੁਨੀਆ 'ਚ ਖੋਏ ਹੋਏ, ਚਹਿਲ ਕਦਮੀ ਕਰ ਰਹੇ ਨੇ। ਕੰਨਾਂ ਦੇ 'ਚ ਹੌਕਿਆਂ ਦੀ ਆਵਾਜ਼ ਪਈ ਤੇ ਇੱਕਦਮ ਸਤਿਗੁਰੂ ਦੰਗ ਰਹਿ ਗਏ ਹੈ। ਇਸ ਵਕਤ ਹੌਕੇ ਔਰ ਬੜੀ ਗਹਿਰਾਈ ਚੋਂ ਨਿਕਲਦੇ ਨੇ, ਹੌਕੇ ਵਿਛੋੜੇ ਚੋਂ ਨਿਕਲਦੇ ਨੇ, ਉਂਝ ਨਹੀਂ ਨਿਕਲਦੇ। ਇਹ ਵੀ ਮੈਂ ਕੁਛ ਵਿਛੜਿਆ, ਕੁਛ ਚਲਾ ਗਿਆ, ਜੋ ਚਾਹੀਦਾ ਸੀ ਤੇ ਜਿਸ ਨਾਲ ਬੜਾ ਪਿਆਰ ਸੀ ਨਹੀਂ ਰਿਹਾ। ਇਹ ਤੜਪਾਵੇਗਾ, ਰੁਲਾਵੇਗਾ, ਇਸ ਤੋਂ ਪਹਿਲੇ ਹੌਕੇ ਨਿਕਲਣਗੇ। ਜਿੱਧਰ ਹੌਕੇ ਆ ਰਹੇ ਸਨ ਪਾਤਸ਼ਾਹ ਉਧਰ ਚਲੇ ਗਏ। ਗੌਰ ਨਾਲ ਦੇਖਦੇ ਨੇ ਤੇ ਅੰਧੇਰੀ ਰਾਤ ਵਿੱਚ ਵੀ ਸਤਿਗੁਰ ਪਹਿਚਾਣ ਗਏ, ਇੱਥੇ ਨੰਦ ਲਾਲ ਬੈਠਾ ਹੈ ਇਸ ਸਮੇਂ, ਇੱਥੇ ਚੌਕੜਾ ਮਾਰ ਕੇ ਔਰ ਹੌਕੇ ਭਰਦਾ। ਸਤਿਗੁਰ ਦੀ ਆਭਾ ਇਸਨੇ ਨੰਦ ਲਾਲ ਨੂੰ ਵੀ ਪ੍ਰਭਾਵਿਤ ਕੀਤਾ ਔਰ ਸੋਚਦੇ ਨੇ ਕੋਈ ਮੇਰੇ ਕੋਲ ਖੜਾ ਹੈ। ਅੱਖਾਂ ਖੋਲੀਆਂ, ਸ਼ਾਇਰ ਸਨ, ਬੈਰੋਂ ਬਾ ਆਮਦ ਆਮਏ ਮਨ ਚੂਜ਼ੇ ਖਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬ ਸੁਬਹ। ਇਹ ਸਵੇਰੇ ਦਾ ਸੂਰਜ ਰਾਤ ਨੂੰ, ਸ਼ਾਇਰ ਨੇ ਸ਼ਾਇਰਾਨਾ ਅੰਦਾਜ਼ ਦੇ ਚ ਕਹਿੰਦੇ, ਸੂਰਜ ਤੇ ਸਵੇਰੇ ਨਿਕਲਦਾ ਜਾਂ ਸੂਰਜ ਨਾਲ ਸਵੇਰ ਆਉਂਦੀ ਹੈ। ਇਹ ਅੱਧੀ ਰਾਤ ਨੂੰ ਸਵੇਰ ਦਾ ਸੂਰਜ, ਇੰਨਾ ਹੀ ਬੋਲਨੇ, ਇੰਨਾ ਹੀ ਬੋਲ। ਸ਼ਾਇਰ ਨੇ, ਕਵੀ ਨੇ, ਬੈਰੋਂ ਬਾ ਆਮਦ ਆਮਏ ਮਨ ਚੂਜ਼ੇ ਖਾਬੇ ਨਾਜ਼, ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬ ਸੁਬਹ। ਇਹ ਰਾਤ ਨੂੰ ਜਿਹੜਾ ਸੂਰਜ ਚੜ੍ਹਿਆ, ਇਹ ਉਸ ਸੂਰਜ ਤੇ ਲੱਖਾਂ ਲਾਹਨਤਾਂ ਪਾ ਰਿਹਾ ਹੈ ਜਿਹਦੇ ਨਾਲ ਦਿਨ ਹੁੰਦਾ ਹੈ, ਹੁੰਦਾ ਹੋਵੇਗਾ ਦਿਨ। ਨੰਦ ਲਾਲ ਕਹਿੰਦੇ ਨੇ ਮੇਰੀ ਜ਼ਿੰਦਗੀ ਦੀ ਰਾਤ ਨੂੰ ਕਦੀ ਉਹ ਦਿਨ ਦੇ ਚ ਨਹੀਂ ਬਦਲ ਸਕਿਆ, ਰਾਤ ਹੀ ਬਣੀ ਰਹੀ, ਮੇਰੇ ਅੰਦਰ ਤੇ ਅੰਧੇਰਾ ਬਣਿਆ ਰਿਹਾ। ਇਹ ਸੂਰਜ ਉਸ ਸੂਰਜ ਨੂੰ ਲੱਖਾਂ ਲਾਹਨਤਾਂ ਪਾਉਂਦਾ ਹੈ। ਸਦ ਤਾਨਾ ਮੀ ਜ਼ਨਦ ਬੈਰੂਏ ਆਫਤਾਬ ਸੁਬਹ, ਰਾਤ ਨੂੰ ਸੂਰਜ। ਖੜੇ ਹੋ ਗਏ ਨੰਦ ਲਾਲ ਹੱਥ ਜੋੜ ਕੇ ਸਜਦਾ ਕਰਕੇ। ਮਹਾਰਾਜ ਕਹਿੰਦੇ ਨੇ ਮੈਨੂੰ ਦੱਸੇਗਾ ਨੰਦ ਲਾਲ, ਇਹ ਆਸਮਾਨ ਮੈਨੂੰ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ? ਕਾਲਾ। ਤੇ ਹੁਣ ਮੱਸਿਆ ਦੀ ਰਾਤ ਹੋਵੇ ਤੇ ਅੱਧੀ ਰਾਤ ਹੋਵੇ ਤੇ ਆਸਮਾਨ ਤੇ ਕਾਲਾ ਹੀ ਦਿਖਾਈ ਦੇਣਾ।
ਰਮਜ਼ ਦੇ ਚ ਬੋਲ ਪ੍ਰਸ਼ਨ ਕਿ ਕਾਲਾ ਕਿਉਂ ਦਿਖਾਈ ਦੇ ਰਿਹਾ ਹੈ? ਅੱਗੋਂ ਵੀ ਰਮਜ਼ੀ ਬੰਦੇ ਨੇ, ਕਹਿੰਦੇ ਨੇ ਮਹਾਰਾਜ ਮੈਂ ਕਵੀ ਹਾਂ, ਸ਼ਾਇਰ ਹਾਂ, ਤੁਹਾਡਾ ਸੇਵਕ ਹਾਂ, ਸਿੱਖ ਹਾਂ, ਮੈਂ ਵਿਗਿਆਨਕ ਨਹੀਂ ਹਾਂ, ਸਾਇੰਟਿਸਟ ਨਹੀਂ ਹਾਂ। ਇਹ ਕਾਲਖ ਕਿਉਂ ਦਿਖਾਈ ਦਿੰਦੀ ਹੈ? ਮੈਂ ਪ੍ਰਾਕਿਰਤਿਕ ਖੋਜੀ ਨਹੀਂ ਹਾਂ, ਵਿਗਿਆਨਕ ਨਹੀਂ ਹਾਂ, ਸਾਇੰਟਿਸਟ ਨਹੀਂ ਹਾਂ, ਇੱਕ ਅਦਨਾ ਸੇਵਕ ਤੁਹਾਡਾ ਤੇ ਸ਼ਾਇਰ। ਮਹਾਰਾਜ ਕਹਿੰਦੇ ਨੇ ਤੂੰ ਕਬੂਲ ਕਰ ਲਿਆ ਹੈ, ਸ਼ਾਇਰ ਹੈ, ਸ਼ਾਇਰ ਹੈ। ਸ਼ਾਇਰ ਦੀ ਕਲਪਨਾ ਆਉਂਦੀ ਹੈ, ਸ਼ਾਇਰ ਦਾ ਤਖਯਲ ਆਉਂਦਾ ਹੈ। ਸ਼ਾਇਰ ਖਿਆਲਾਂ ਦੀ ਦੁਨੀਆ ਜੀਂਦਾ ਹੈ, ਕਲਪਨਾਵਾਂ ਦੀ ਦੁਨੀਆ ਜੀਂਦਾ ਹੈ, ਸ਼ੁੱਧ ਕਲਪਨਾਵਾਂ, ਚੰਗੇ ਖਿਆਲ। ਚੱਲ ਤੂੰ ਆਪਣੇ ਤਖਯਲ ਨਾਲ ਦੱਸ, ਆਸਮਾਨ ਕਾਲਾ ਕਿਉਂ ਦਿਖਾਈ ਦੇ ਰਿਹਾ ਮੈਨੂੰ? ਸ਼ਾਇਰ ਤੇ ਹੈ, ਤੂੰ ਕਬੂਲ ਕਰ ਲਿਆ, ਕਵੀ ਤੇ ਹੈ, ਤੇਰੀ ਕਲਪਨਾ ਕੀ ਆਖਦੀ ਹੈ, ਤੇਰਾ ਤਖਯਲ ਕੀ ਆਖਦਾ ਹੈ? ਭਾਈ ਸਾਹਿਬ ਦੱਸਦੇ ਨੇ, ਰੰਗਸ਼ ਕਬੂਦ ਕਰ ਦਿਲੇ ਅਜ਼ ਪੁਰਸਰਾਰ ਸਾਖਤ, ਅਜ਼ ਬਸ ਕੇ ਦੂਦ ਆਹੇ ਮਨ ਅਜ਼ ਆਸਮਾਂ ਗੁਜਸਤ। ਐ ਮੇਰੇ ਪਾਤਸ਼ਾਹ, ਇਹ ਹਿਰਦਾ ਜਦ ਪ੍ਰਮਾਤਮਾ ਲਈ ਤੜਪਿਆ ਤੜਪਿਆ, ਬਿਰਹਾ ਪੈਦਾ ਹੋਇਆ, ਫਿਰ ਹੌਕੇ ਨਿਕਲੇ ਨੇ, ਇਹ ਹੌਕੇ ਆਸਮਾਨ ਤੱਕ ਪਹੁੰਚੇ ਨੇ ਤੇ ਮੇਰੇ ਇਹਨਾਂ ਹੌਕਿਆਂ ਨੇ ਹੀ ਸਾੜ ਕੇ ਕਾਲਾ ਕਰ ਦਿੱਤਾ। ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਇਤਨਾ ਬਿਰਹਾ, ਇਤਨਾ ਬਿਰਹਾ। ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਮਿਲਾਪ ਦੇ ਆਨੰਦ ਲਈ ਇਤਨੀ ਬਿਰਹੇ ਦੀ ਪੀੜਾ ਚਾਹੀਦੀ ਹੈ, ਚਾਹੀਦੀ ਹੈ। ਰੱਬ ਦਾ ਨਿਯਮ, ਪ੍ਰਭੂ ਦਾ ਨਿਯਮ। ਮਹਾਰਾਜ ਇੱਥੇ ਕਹਿੰਦੇ ਨੇ ਬਿਰਹੇ ਨਾਲ ਭਰੇ ਹੋਏ ਪੁਰਸ਼ ਦਸਾਂ ਦਿਸ਼ਾਵਾਂ ਦੇ ਵਿੱਚ ਖੋਜ ਕਰਦੇ ਨੇ, ਕਿਧਰੋਂ ਇਸ ਪਾਸੇ ਰੱਬ ਦੀ ਗੱਲ ਸੁਣਨ ਨੂੰ ਮਿਲ ਜਾਏ, ਉੱਥੇ ਮਿਲ ਜਾਏ, ਉੱਥੇ ਮਿਲ ਜਾਏ, ਉੱਥੇ ਮਿਲ ਜਾਏ। ਹਰ ਵਕਤ ਪ੍ਰਭੂ ਦੇ ਚਰਨ ਕਮਲਾਂ ਦੀ ਖੋਜ। ਇਹ ਬਿਰਹੀ ਮਨੁੱਖ ਹਰ ਪਾਸੇ ਦੌੜਦੇ ਨੇ। ਹਾਂਜੀ।